PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਗੁਰਦਾਸਪੁਰ ਵਿੱਚ ਪੁਲਿਸ ਦੀ ਮੌਜੂਦਗੀ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਲੱਗੇ ਨਾਅਰਿਆਂ ਤੋਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਯੂਥ ਪ੍ਰਧਾਨ ਹਨੀ ਮਹਾਜਨ ਹੋਇਆ ਤੱਤਾ। ਆਖਿਆ ਇਹਨਾਂ ਵਿਰੁੱਧ ਦੇਸ਼ ਧਰੋਹ ਦਾ ਕੇਸ ਦਰਜ ਹੋਵੇ। ਪੰਜਾਬ ਵਿੱਚ ਖਾਲਿਸਤਾਨ ਨਹੀਂ ਬਣਨ ਦੇਵਾਂਗੇ। ਗਰਮ ਖਿਆਲੀ ਆਪਣੀਆਂ ਕਰਤੂਤਾਂ ਤੋਂ ਬਾਜ਼ ਆਉਣ। ਹਿੰਦੂ ਸਿੱਖ ਏਕਤਾ ਕਾਇਮ ਰੱਖੇਂਗੇ ਸ਼ਿਵ ਸੈਨਿਕ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਪ੍ਰਧਾਨ ਦੀ ਜ਼ਬਾਨੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਗੁਰਦਾਸਪੁਰ ਵਿੱਚ ਸ਼ਰੇਆਮ ਪੁਲਿਸ ਦੀ ਮੌਜੂਦਗੀ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲੱਗੇ ਆ, ਕਿੱਦਾਂ ਵੇਖਦੇ ਕਾਨੂੰਨ ਵਿਵਸਥਾ ਦੀ ਪੰਜਾਬ?
ਦੇਖੋ, ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਪੂਰੇ ਦੇਸ਼ ਦੇ ਵਿੱਚ ਪੂਰੀ ਧੂਮ-ਧਾਮ ਦੇ ਨਾਲ ਅੱਜ ਗਣਤੰਤਰ ਦਿਵਸ ਮਨਾਇਆ ਜਾ ਰਿਹਾ। ਮੈਂ ਦੱਸਣਾ ਚਾਹੁੰਦਾ ਉਹਨਾਂ ਗਰਮ ਖਿਆਲੀਆਂ ਨੂੰ ਕਿ ਕੱਲ੍ਹ ਜੋ ਗੁਰਦਾਸਪੁਰ ਦੇ ਵਿੱਚ ਜਿਹੜਾ ਨੰਗਾ ਨਾਚ ਹੋਇਆ, ਇਹੋ ਪੰਜਾਬ ਪੁਲਿਸ ਹੈ ਜਿਹਨੇ ਪੰਜਾਬ ਦੇ ਵਿੱਚੋਂ ਅੱਤਵਾਦ ਖਤਮ ਕੀਤਾ। ਪੰਜਾਬ ਦੇ ਵਿੱਚ ਗੈਂਗਸਟਰਾਂ ਨਾਲ ਲੜਾਈ ਲੜ ਰਹੀ ਹੈ ਪੰਜਾਬ ਪੁਲਿਸ। ਕੱਲ੍ਹ ਉਹਦੀ ਮੌਜੂਦਗੀ ਵਿੱਚ ਜਿਹੜੇ ਖਾਲਿਸਤਾਨ ਦੇ ਨਾਅਰੇ ਲੱਗਣੇ ਆ, ਇਹ ਬੜੀ ਮੰਦਭਾਗੀ ਘਟਨਾ ਹੈ। ਪੂਰੇ ਪੰਜਾਬ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਜਾ ਰਹੇ ਨੇ, ਮੁੱਖ ਮੰਤਰੀ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਸਾਨੂੰ ਫੋਨ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਸ਼ਿਵ ਸੈਨਾ ਛੱਡ ਦਿਓ, ਖਾਲਿਸਤਾਨ ਦੇ ਖਿਲਾਫ ਬੋਲਣਾ ਛੱਡ ਦਿਓ। ਕੀ ਪੰਜਾਬ ਦੇ ਵਿੱਚ ਇਹ ਆਜ਼ਾਦੀ ਹੈ? ਇਹ ਪੰਜਾਬ ਦੇ ਵਿੱਚ ਗੁੰਡਾਗਰਦੀ ਨਹੀਂ? ਇਹ ਜਿਨ੍ਹਾਂ ਨੇ ਵੀ ਕੱਲ੍ਹ ਖਾਲਿਸਤਾਨ ਦੇ ਨਾਅਰੇ ਲਾਏ ਆ, ਇਹ ਦੇਸ਼ ਦੇ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ, ਦੇਸ਼ ਨੂੰ ਤੋੜਨਾ ਚਾਹੁੰਦੇ ਨੇ। ਕੀ ਇਹਨਾਂ ਕੋਲ ਅਥਾਰਟੀ ਹੈ ਖਾਲਿਸਤਾਨ ਦੇ ਨਾਅਰੇ ਲਾਉਣ ਦੀ? ਖਾਣਾ ਹਿੰਦੁਸਤਾਨ ਦਾ, ਰਹਿਣ ਗੁਣਗਾਨ ਕਰਨਾ ਪਾਕਿਸਤਾਨ ਦਾ। ਇਹ ਪਾਕਿਸਤਾਨ ਦੇ ਇਸ਼ਾਰੇ ਤੇ ਕਰ ਰਹੇ ਨੇ। ਇੱਕ ਉਹ ਬਾਹਰ ਬੈਠਾ ਹਲਕਾਇਆ ਕੁੱਤਾ ਪੰਨੂ, ਜਿਹੜਾ ਬਕਵਾਸ ਆਏ ਦਿਨ ਕਰ ਰਿਹਾ, ਆਏ ਦਿਨ ਕਹਿ ਰਿਹਾ ਮੈਂ ਮੁੱਖ ਮੰਤਰੀ ਮਾਰ ਦਿਆਂਗਾ, ਮੈਂ ਫਲਾਣਾ ਮਾਰ ਦਿਆਂਗਾ। ਇੰਨੀ ਤੇਰੀ ਔਕਾਤ ਨਹੀਂ ਹੈਗੀ ਪੰਨੂ, ਕਦੀ ਤੂੰ ਸਾਡੇ ਕੁੰਭ ਬਾਰੇ ਕਹਿੰਦਾ ਕਿ ਕੁੰਭ ਨੂੰ ਉਡਾ ਦਿਆਂਗੇ। ਯਾਦ ਰੱਖੀਂ ਪੰਨੂ, ਤੇਰੀ ਇੰਨੀ ਔਕਾਤ ਦਾ ਤੂੰ ਮਾਲਕ ਨਹੀਂ ਹੈਗਾ ਕਿ ਤੂੰ ਸਾਡੇ ਧਾਰਮਿਕ ਸਥਾਨਾਂ ਵੱਲ ਵੇਖੇ। ਇੱਥੇ ਬੜਾ ਮਜ਼ਬੂਤ ਰਿਸ਼ਤਾ ਹਿੰਦੂ ਸਿੱਖ ਦਾ, ਜਿਹੜਾ ਤੋੜਨ ਦੀਆਂ ਸਾਜ਼ਿਸ਼ਾਂ ਰਚ ਰਹੇ ਨੇ। ਜੋ ਕੱਲ੍ਹ ਗੁਰਦਾਸਪੁਰ 'ਚ ਹੋਇਆ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਵਧੀਆ ਕੰਮ ਕਰ ਰਹੇ ਨੇ। ਚੌਂਕੀਆਂ ਦੇ ਉੱਤੇ ਗ੍ਰਨੇਡ ਵੱਜ ਰਹੇ ਨੇ, ਘਰਾਂ ਦੇ ਉੱਤੇ ਲੋਕਾਂ ਦੇ ਗ੍ਰਨੇਡ ਵੱਜ ਰਹੇ ਨੇ। ਇਹ ਕੀ ਪੰਜਾਬ ਦੇ ਵਿੱਚ ਦੁਬਾਰਾ ਖਾਲਿਸਤਾਨ ਲਹਿਰ ਨੂੰ ਜਿੰਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਇਹ ਪੰਜਾਬ 'ਚ ਗੁੰਡਾਗਰਦੀ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਜਿਹੜੇ ਗੁਰਦਾਸਪੁਰ ਦੇ ਵਿੱਚ ਨਾਅਰੇ ਲੱਗੇ ਆ, ਤੁਰੰਤ ਇਹਨਾਂ ਖਿਲਾਫ ਵੀ ਐਨਐਸਏ ਲਾਉਣਾ ਚਾਹੀਦਾ, ਦੇਸ਼ ਧਰੋਹ ਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ। ਗੁੰਡਾਗਰਦੀ ਕੀਤੀ ਪਈ ਇਹਨਾਂ ਨੇ। ਜਿਹੜਾ ਵੀ ਮੂੰਹ ਦਾ ਖਾਲਿਸਤਾਨ ਜਿੰਦਾਬਾਦ, ਪੰਜਾਬ ਬਰੂਦ ਦੇ ਢੇਰ ਤੇ ਬੈਠਾ ਹੈ। ਪੰਜਾਬ ਅੱਜ ਹਾਈ ਅਲਰਟ ਤੇ ਹੈ ਪੰਜਾਬ, ਤੇ ਪੰਜਾਬ ਹਾਈ ਅਲਰਟ ਦੇ ਬਾਵਜੂਦ ਖਾਲਿਸਤਾਨ ਦੇ ਨਾਅਰੇ। ਜੇ ਸਾਨੂੰ ਪਤਾ ਸੀ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਜੇ ਸਾਨੂੰ ਪਤਾ ਸੀ ਕਿ ਇਹ ਲੋਕ ਗੰਦ ਪਾ ਸਕਦੇ ਆ, ਖਾਲਿਸਤਾਨ ਦੇ ਨਾਅਰੇ ਲਾ ਸਕਦੇ ਆ, ਇਹਨਾਂ ਨੂੰ ਪਹਿਲਾਂ ਫੜ ਕੇ ਕਿਉਂ ਨਹੀਂ ਅੰਦਰ ਦਿੱਤਾ?
ਇਹ ਚੰਦ ਮੁੱਠੀ ਲੋਕ ਨੇ ਜਿਹੜੇ ਲੋਕ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਵੇ, ਪਰ ਜਿਹੜੇ ਚੰਗੇ ਸਿੱਖ ਪਰਿਵਾਰ, ਸਾਡੇ ਹਿੰਦੂ ਸਿੱਖ ਦਾ ਰਿਸ਼ਤਾ, ਉਹ ਪੰਜਾਬ ਦੇ ਵਿੱਚ ਹਿੰਦੂ ਸਿੱਖ ਦੀ ਮਿਸਾਲ ਬਣਦੇ ਨੇ। ਇੱਕ ਦੋ ਵਿਦੇਸ਼ਾਂ 'ਚ ਬੈਠੇ ਨੇ, ਇੱਕ ਪੰਨੂ ਭੌਂਕ ਰਿਹਾ ਕੁੱਤਾ, ਮੈਂ ਤਾਂ ਸਿੱਧਾ ਜ਼ਬਾਨ ਕਹੂੰਗਾ ਕੁੱਤਾ ਪੰਨੂ, ਜਿਹਨੇ ਪੰਜਾਬ ਦੇ ਵਿੱਚ ਗੰਦ ਪਾਇਆ। ਕਦੀ ਹਿਮਾਚਲ ਦਾ ਮੁੱਖ ਮੰਤਰੀ ਮਾਰ ਦਿਆਂਗੇ, ਕਦੀ ਭਗਵੰਤ ਮਾਨ ਮਾਰ ਦਿਆਂਗੇ, ਕਦੀ ਫਲਾਣਾ ਮਾਰ ਦਿਆਂਗੇ। ਤੇਰੇ ਪਿਓ ਦਾ ਰਾਜ ਆ, ਤੂੰ ਫਲਾਣਾ ਮਾਰ ਦੇਂਗਾ? ਇਹ ਗੁੰਡਾਗਰਦੀ ਅਸੀਂ ਚੱਲਣ ਨਹੀਂ ਦੇਣੀ। ਜਿਨ੍ਹਾਂ ਲੋਕਾਂ ਨੇ ਵੀ ਇਹ ਖਾਲਿਸਤਾਨ ਦੇ ਨਾਅਰੇ ਲਾਏ ਆ, ਉਹਨਾਂ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ, ਨਹੀਂ ਤਾਂ ਸ਼ਿਵ ਸੈਨਾ ਪੂਰੇ ਪੰਜਾਬ ਦੇ ਸ਼ਿਵ ਸੈਨਾ ਇਕੱਠੇ ਕਰਕੇ ਗੁਰਦਾਸਪੁਰ ਦੇ ਵਿੱਚ ਹਿੰਦੂ ਸਿੱਖ ਏਕਤਾ ਦੀ ਜਿਹੜੀ ਹੈ ਮਿਸਾਲ ਪੈਦਾ ਕਰੇਗੀ ਤੇ ਇੱਕ ਜਾਗਰਤ ਰੈਲੀ ਕੀਤੀ ਜਾਏਗੀ।
ਜੇ ਪ੍ਰਧਾਨ ਜੀ, ਜਿਹੜੇ ਉਹਨਾਂ ਅਨਸਰਾਂ ਨੇ ਨਾਅਰੇ ਲਾਏ ਆ, ਉਹਨਾਂ ਤੇ ਕੋਈ ਠੋਸ ਕਾਰਵਾਈ ਨਹੀਂ ਕੀਤੀ ਤੇ ਫਿਰ ਸ਼ਿਵ ਸੈਨਾ ਹਿੰਦੁਸਤਾਨ
ਸ਼ਿਵ ਸੈਨਾ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰੇਗੀ, ਫਿਰ ਖਾਲਿਸਤਾਨ ਦੇ ਜੇ ਪੁਤਲੇ ਵੀ ਫੂਕਣੇ ਪੈਣਗੇ ਤੇ ਫੂਕਾਂਗੇ। ਯਾਰ ਇਹ ਦੇਖੋ ਨਾ, ਇੱਕ ਪੰਜਾਬ, ਇੱਕ ਬੜੀ ਵੱਡਾ ਪੰਜਾਬ ਦੇ ਵਿੱਚ 84 ਚ ਖਾੜਕੂਵਾਦ ਰਿਹਾ। ਪੰਜਾਬ ਦੇ ਜਿਨ੍ਹਾਂ ਲੋਕਾਂ ਨੇ ਖਾੜਕੂਵਾਦ ਝੱਲਿਆ, ਜਿਨ੍ਹਾਂ ਦੇ ਪਿੰਡੇ ਤੇ ਜ਼ਖਮ ਅੱਜ ਵੀ ਹਰੇ ਨੇ, ਜਦੋਂ 84 ਨੂੰ ਯਾਦ ਕਰਦੇ ਅੱਜ ਵੀ ਰੋ ਪੈਂਦੇ ਨੇ। ਅੱਜ ਇਹ ਲੋਕ ਫੇਰ 84 ਨੂੰ ਲੈ ਕੇ ਆ ਰਹੇ ਆ। 35,000 ਹਿੰਦੂਆਂ ਦਾ ਖੂਨ ਡੁੱਲ੍ਹਿਆ 84 ਤੋਂ ਲੈ ਕੇ 92 ਤੱਕ। ਬੱਸਾਂ ਚੋਂ ਕੱਢ ਕੇ, ਘਰਾਂ ਚੋਂ ਕੱਢ ਕੱਢ ਕੇ ਮਾਰੇ ਗਏ, ਹਿੰਦੂ ਸਿੱਖ ਪਰਿਵਾਰ ਕੱਢ ਕੱਢ ਕੇ ਮਾਰੇ ਗਏ। ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਅਜੇ ਤੱਕ। ਇਹ ਪੁਰਾਣੇ ਦੌਰ ਨੂੰ ਦੁਬਾਰਾ ਉਜਾਗਰ ਕਰ ਰਹੇ ਆ, ਉਹ ਅਸੀਂ ਹੋਣ ਨਹੀਂ ਦੇਣਾ। ਸਾਡੀਆਂ ਲਾਸ਼ਾਂ ਦੇ ਉੱਤੋਂ ਲੰਘ ਕੇ ਜਿਹੜਾ ਖਾਲਿਸਤਾਨ ਬਣੂਗਾ, ਜੇ ਬਣੂਗਾ ਤੇ ਐਦਾਂ ਖਾਲਿਸਤਾਨ ਨਹੀਂ ਅਸੀਂ ਬਣਨ ਦੇਣਾ।